ਅੱਜ ਪਿੰਡ ਲਾਲੋਵਾਲ ਦੀ ਜ਼ਮੀਨ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਕਿਸਾਨ ਭਰਾ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਖੜੀ ਫਸਲ ਆ ਜਿਹੜੀ, ਖੜੀ ਕਣਕ ਖਲੋਤੀ ਸੜ ਗਈ ਆ। ਇਹ ਕਿਸਾਨ ਦੇ ਨਾਲ ਵੀ ਗੱਲਬਾਤ ਕਰਦੇ ਆ ਵੀ ਕਿਵੇਂ ਅੱਗ ਲੱਗੀ ਆ ਤੇ ਕੋਈ ਪਤਾ ਹੈ ਇਹ ਗੱਲ ਦਾ? ਆ ਵੀਰ, ਕਿੱਦਾਂ ਹੋਈ ਆ?
ਭਾਈ, ਬੰਦਿਆਂ ਤੋਂ ਸੁਣਨ ਤੋਂ ਇਹੋ ਪਤਾ ਲੱਗਣ ਡਿਆ ਕਿ ਦੋ ਬੰਦੇ ਆਏ ਨੇ।
ਠੀਕ ਹੈ ਜੀ।
ਇੱਥੋਂ ਨਹਿਰੋਂ ਉਤਰੇ ਨੇ। ਚੱਕ ਲਾਲੋਵਾਲ ਦੇ ਬੰਦੇ ਨੇ। ਉਹਨਾਂ ਦੱਸਿਆ ਦੋ ਬੰਦੇ ਉਤਰੇ ਨੇ, ਤੇ ਅੱਗ ਲਾ ਕੇ ਤੇ ਉਸੇ ਵੇਲੇ ਮੋਟਰਸਾਈਕਲ ਤੇ ਨਿਕਲ ਗਏ ਨੇ। ਇੰਨਾ ਨਹੀਂ ਪਤਾ ਕਿੱਧਰ ਨੂੰ ਗਏ।
ਇਸ ਗੱਲ ਦਾ ਨਹੀਂ ਪਤਾ ਲੱਗਾ ਨੁਕਸਾਨ ਕਿੱਥੋਂ ਤੱਕ ਹੋ ਗਿਆ ਹੈ।
ਨੁਕਸਾਨ ਜੀ ਘੱਟੋ ਘੱਟ ਜਿਹੜੀ ਕਣਕ ਆ ਉਹ ਤੇ 2 ਕਿੱਲੇ ਜੇ ਮੇਰੀ।
ਠੀਕ ਹੈ ਜੀ।
ਗਾੜੀ ਨਾੜ ਸੀਗੀ, 10 ਕੁ ਕਿੱਲੇ ਆ ਜਿਹੜੇ ਉਹਦਾ ਨੁਕਸਾਨ ਹੋਇਆ।
ਵੇਖੋ, ਇਹ ਜ਼ਮੀਨ ਕਿੱਦਾਂ ਆਪਣੀ ਸੀ?
ਹਾਂਜੀ, ਮੇਰੇ ਕੋਲ ਠੇਕੇ ਤੇ ਸੀ ਜ਼ਮੀਨ।
ਅੱਛਾ। ਵੇਖੋ, ਠੇਕੇ ਤੇ ਜ਼ਮੀਨ ਲਈ ਆ, ਖੜੀ ਕਣਕ ਜਿਹੜੀ ਇਹਦੀ ਸੜ ਚੁੱਕੀ ਆ ਤੇ ਆਮ ਲੋਕਾਂ ਦੇ ਜਿਹੜਾ ਵਾ ਨਾੜ ਨਾਲ ਨਾਲ ਸੜ ਚੁੱਕੇ ਆ। ਹਾਂਜੀ ਮੈਂਬਰ ਸਾਹਿਬ, ਆਓ ਕੋਈ ਗੱਲ ਦੱਸੋ, ਹੋਰ ਕੋਈ ਗੱਲਬਾਤ, ਆਓ ਸਾਹਮਣੇ।
ਸਰਪੰਚ ਵੀ ਆਓ।
ਸਰਪੰਚ ਸਾਹਿਬ ਕਿੱਥੇ ਗਏ ਆ? ਹਾਂਜੀ, ਕਿੱਦਾਂ ਹੋਈ ਹੈ ਇਹ ਭਰਾ ਨਾਲ?
ਖਾਲਸਾ ਜੀ ਫਤਿਹ ਜੀ। ਹਾਂਜੀ। ਇਹ ਪਤਾ ਲੱਗਾ ਕਿ ਅੱਧਾ ਘੰਟਾ ਪਹਿਲਾਂ ਫੇਰਾ ਮਾਰ ਕੇ ਇੱਥੋਂ ਗਏ ਆ ਪੈਲੀ ਚੋਂ। ਤੇ ਇਹਨਾਂ ਨੂੰ ਘਰੇ ਫੋਨ ਆ ਗਿਆ ਵਾ ਅੱਧੇ ਘੰਟੇ ਬਾਅਦ ਕਿ ਤੁਹਾਡੀ ਤੇ ਪੈਲੀ ਨੂੰ ਅੱਗ ਲੱਗ ਗਈ ਆ, ਤੇ ਇਹ ਜਦੋਂ ਆਉਂਦੇ ਆ ਤੇ ਸਾਰਾ ਚੱਕ ਨਾਲ ਸੜ ਗਿਆ ਸੀਗਾ। ਪੈਲੀ ਵੀ ਇਹਨਾਂ ਕੋਲ ਠੇਕੇ ਤੇ ਸੀਗੀ। ਤੇ ਦੌੜ ਭੱਜ ਤੇ ਕੀਤੀ ਆ, ਪਰ ਉਹਨੇ ਜਦੋਂ ਇਹਨਾਂ ਦੇ ਪਿੰਡੋਂ ਆਉਂਦੇ ਆਉਂਦੇ ਸਾਰੀ ਅੱਗ ਲੱਗ ਗਈ ਸੀਗੀ। ਤੇ ਪਤਾ ਲੱਗਾ ਕਿ ਅੱਗ ਕਿਸੇ ਨੇ ਲਾਈ ਹੈ, ਨਾ ਕਿਤੇ ਤਾਰਾਂ ਨੇ ਕੋਈ ਇੱਥੇ, ਤੇ ਨਾ ਹੀ ਕੋਈ ਲਾਗੇ ਵਸੋਂ ਆ ਕਿ ਜਿੱਥੇ ਪਤਾ ਲੱਗੇ ਕਿ ਜਾਂ ਘਰੋਂ ਕੋਈ ਅੱਗ ਆ ਗਈ ਹੋਊਗੀ, ਇਹ ਕੋਈ ਲਾ ਕੇ ਗਿਆ ਵਾ। ਸ਼ੱਕ ਪੂਰਾ ਵਾ। ਇਹਨਾਂ ਨੂੰ ਖਬਰ ਵੀ ਮਿਲੀ ਆ ਕਿ ਕੋਈ ਬੰਦੇ ਇੱਧਰੋਂ ਨਹਿਰ ਵਾਲੇ ਬੰਨੇ ਉਤਰੇ ਸੀਗੇ ਤੇ ਬਾਅਦ ਚੋਂ ਚਲ ਗਏ, ਭੱਜ ਗਏ ਇੱਥੋਂ।
ਵੇਖੋ, ਨਹਿਰ ਵਾਲੇ ਬੰਦੇ ਸਾਈਡ ਤੋਂ ਬੰਦੇ ਆ, ਆਹ ਰੋਡ ਆਉਂਦਿਆ ਵਗਣ ਡਿਆ ਨਹਿਰ ਤਾਂ ਵਿਖਾਓ ਜਰਾ ਕੁ। ਇੱਥੋਂ ਬੰਦੇ ਉਤਰੇ ਆ ਜਿਨ੍ਹਾਂ ਨੇ ਅੱਗ ਲਾ ਕੇ ਵਾਪਸੀ ਉਸੇ ਵੇਲੇ ਵਾਪਸ ਚਲੇ ਗਏ ਆ। ਪਰ ਇਹ ਗਰੀਬ ਕਿਸਾਨ ਦਾ ਜਿਹੜਾ ਇੰਨਾ ਨੁਕਸਾਨ ਹੋ ਚੁੱਕਾ ਵਾ, ਇੱਕ ਮੋਟਰਸਾਈਕਲ ਦੇ ਵਿੱਚ ਤੇਲ ਨਹੀਂ ਪੈਂਦਾ, ਇਹ ਠੇਕੇ ਤੇ ਜ਼ਮੀਨ ਇਹ ਲਈ ਆ। ਹੋਰ ਦੱਸੋ ਥੋੜ੍ਹਾ ਜਿਹਾ, ਆਓ ਹੋਰ ਸਰਪੰਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਬੇਨਤੀ ਆ ਜੀ, ਇਹ ਸਾਡੇ ਬੱਚੇ ਨੇ ਜ਼ਮੀਨ ਠੇਕੇ ਤੇ ਲਈ ਸੀ। ਜੀ। ਠੇਕੇ ਤੇ ਲੈ ਕੇ ਜ਼ਮੀਨ 2 ਕਿੱਲੇ ਕਣਕ ਬੀਜੀ। ਵੇਖੋ, 50, 55, 60 ਹਜ਼ਾਰ ਰੁਪਈਆ ਕਿੱਲੇ ਦਾ ਠੇਕਾ ਵਾ ਤੇ ਉੱਤੇ ਖਰਚਾ ਵੀ ਬਹੁਤ ਜ਼ਿਆਦਾ ਚੜ੍ਹਦਾ। ਉਹਨੇ ਗਰੀਬ ਨੇ ਕਣਕ ਬੀਜੀ ਸੀ, ਕੋਈ ਸ਼ਰਾਰਤ ਕਰ ਗਿਆ। ਵੇਖੋ, ਇਹ ਬਿਲਕੁਲ ਕਲੀਅਰ ਆ, ਨਾ ਇੱਥੇ ਕੋਈ ਬੱਤੀ ਦੀ ਸਪਲਾਈ ਆ, ਨਾ ਇੱਥੇ ਕੋਈ ਲਾਗੇ ਘਰ ਵਸਦਾ। ਇਹਦੀ ਕਣਕ ਤੋਂ ਹੀ ਅੱਗ ਸ਼ੁਰੂ ਹੋਈ ਆ। ਉਹ ਇਹਦੇ 2 ਕਿੱਲੇ ਲੂਹ ਕੇ ਗਾੜੀ 35, 40 ਕਿੱਲੇ ਨਾੜ ਜਿਹੜਾ ਹੈਗਾ, ਉਹ ਤੂੜੀ ਵਾਲਾ ਨਾੜ ਸਾੜਤਾ।
ਇੱਕ ਮਿੰਟ, ਆਹ ਵੇਖੋ, ਦੂਸਰੇ ਬੰਨੇ ਦੇ ਉੱਤੇ ਨਹੀਂ ਅੱਗ ਟੱਪੀ, ਜਿੱਥੋਂ ਲਾਈ ਆ ਉੱਥੋਂ ਹੀ ਸ਼ੁਰੂ ਇਹ ਸਾਈਡ ਨੂੰ ਅੱਗ ਹੋ ਗਈ ਆ ਇਹ। ਹਾਂਜੀ।
ਉਹ ਬੇਨਤੀ ਆ ਜੀ, ਉਹ ਤਾਂ ਨਹੀਂ ਲੰਘੀ ਅੱਗ ਕਿ ਬੰਦੇ ਨਹਿਰੋਂ ਆਏ ਨੇ। ਹਾਂਜੀ। ਉਹ ਆਣ ਕੇ ਦੋ ਬੰਦੇ ਆਏ ਨੇ ਮੋਟਰਸਾਈਕਲ ਤੇ ਘਲਿਆਰ ਕੇ, ਉਹ ਅੱਗ ਲਾ ਕੇ ਚਲੇ ਗਏ ਨੇ। ਬਹੁਤ ਵੱਡਾ ਘਾਟਾ ਪਿਆ ਵਾ ਇਹ ਅੱਜ।
ਆਹ ਦੇਖੋ, ਆਹ ਵੇਖੋ ਕਣਕ ਦਾ, ਇਹ ਆਹ ਵੇਖੋ ਕਣਕ, ਸੜ ਕੇ ਸੁਆਹ ਹੋ ਚੁੱਕੀ ਕੋਈ ਕਣਕ ਜੀ।
ਵੇਖੋ ਜੀ, ਇਹ ਵਿਚਾਰੇ ਨੂੰ 2 ਦਿਨ ਹੋ ਗਏ ਨੇ। ਓਹੋ। ਇਹ ਨਾ ਕੋਈ ਰੋਟੀ, ਨਾ ਕੋਈ ਪਾਣੀ, ਨਾ, ਵੇਖੋ ਟੈਨਸ਼ਨ ਤੇ ਬੜੀ ਹੁੰਦੀ ਆ।
ਜੀ, ਜੀ, ਜੀ।
ਛੋਟੇ ਛੋਟੇ ਬੱਚੇ ਨੇ, ਇਹਦੇ ਸਿਰ ਤੇ ਈ ਡਿਪੈਂਡ ਸੀਗਾ, ਬੜਾ ਘਾਟਾ ਪਿਆ ਵਾ। ਪਰ ਅਸੀਂ ਸਰਕਾਰ ਕੋਲ ਮੰਗ ਕਰਨੇ ਆਂ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਨਾ, ਉਹਨਾਂ ਤੇ ਚੱਜ ਨਾਲ ਸ਼ਿਕੰਜਾ ਕੱਸਿਆ ਜਾਵੇ। ਵੇਖੋ, ਇੱਕ ਅਨਾਜ ਸਾੜਿਆ, ਜੀਆਂ ਦੇ ਮੂੰਹ 'ਚੋਂ ਗਿਆ, ਦੂਸਰਾ ਡੰਗਰ, ਮਾਲ ਡੰਗਰ ਨੇ ਤੂੜੀ ਖਾਣੀ ਸੀ। ਬਹੁਤ ਘਾਟਾ ਪਿਆ ਜੀ ਇਹਨੂੰ, ਬਹੁਤ ਜ਼ਿਆਦਾ ਘਾਟਾ ਪਿਆ।
ਇਹ ਹੁਣ ਤੁਸੀਂ ਗੌਰਮੈਂਟ ਤੋਂ ਕੀ ਕਹਿਣਾ ਚਾਹੁੰਦੇ ਜੇ ਜਾਂ NRI ਭਰਾਵਾਂ ਨੂੰ ਕਿ ਇਹਦੀ ਜਿਹੜੀ ਮਦਦ ਕੀਤੀ ਜਾਵੇ ਵੀਰ ਦੀ? ਇਹ ਭਰਾ ਵਾ ਸਾਡਾ, ਵੇਖੋ, ਇਹਦੀ ਭਰਾਵਾਂ ਵੱਲੋਂ ਵੀ, ਸਾਡੇ ਚੈਨਲ ਵੱਲੋਂ ਵੀ, NRI ਵੀਰਾਂ ਨੂੰ ਵੀ ਤੇ ਸਰਕਾਰ ਨੂੰ ਵੀ, ਤਾਂ ਕਿ ਠੇਕੇ ਤੇ ਜ਼ਮੀਨ ਲਈ ਆ ਤੇ ਠੇਕਾ ਇਹ ਕਿੱਥੋਂ ਤਾਰੂਗਾ ਤੇ ਗਾਂਹ ਵਾਹੂ ਕਿੱਦਾਂ ਇਹ? ਇਹਦੇ ਵਾਸਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਮਦਦ ਸਰਕਾਰ ਨੂੰ ਵੀ ਕਰਨੀ ਚਾਹੀਦੀ। ਹਾਂਜੀ ਰਾਮ ਸਿੰਘ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਜੋ ਸਰਕਾਰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਜ਼ਿਮੀਂਦਾਰ ਬਹੁਤ ਮਾਤੜ ਬੰਦਾ ਸੀ, ਠੇਕੇ ਤੇ ਪੈਲੀ ਲੈ ਕੇ ਤੇ ਆਪਣੀ ਰੋਟੀ ਰੋਜ਼ੀ ਕਮਾਈ ਕਰਦਾ ਸੀ। ਤੇ ਮਹਾਰਾਜ ਕਿਰਪਾ ਕਰੇ ਇਹਦੇ ਤੇ। ਸਾਰੇ ਭੈਣ ਭਰਾ ਜਿੱਦਾਂ ਵੀ ਆ, ਨਾ ਪ੍ਰਸ਼ਾਸਨ ਨੇ ਇਹਦੀ ਮਦਦ ਕੀਤੀ ਤੇ ਨਾ ਸਰਕਾਰ ਨੇ ਕੀਤੀ ਆ। ਇਹਦਾ ਕੀ ਕਾਰਨ ਆ, ਜਿਹੜਾ ਅੱਗ ਲਾ ਕੇ ਚਲ ਗਿਆ, ਉਹਨੂੰ ਕੀ ਮਿਲਿਆ? ਪਰ ਇਹ ਗਰੀਬ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਰੇਸ਼ਾਨੀ ਆ, ਕੋਈ ਰੋਟੀ ਨਹੀਂ। ਤੇ ਆਉਣ ਵਾਲੇ ਸਮੇਂ ਵਿੱਚ ਇਹਨੇ ਝੋਨਾ ਲਾਉਣਾ, ਕਿੱਥੋਂ ਲਾਵੇਗਾ ਤੇ ਕੀ ਕਰੂਗਾ ਗਰੀਬ ਬੰਦਾ? ਨਾ ਪ੍ਰਸ਼ਾਸਨ ਹੀ ਇੱਥੇ ਪਹੁੰਚਿਆ ਤੇ ਨਾ ਸਰਕਾਰ ਦਾ ਕੋਈ ਬੰਦਾ ਪਹੁੰਚਿਆ। ਤੇ ਪਿੰਡ ਵਾਸੀਆਂ ਵੱਲੋਂ ਬੇਨਤੀ ਕੀਤੀ ਗਈ NRI ਜੋ ਵੀ ਵੀਰ ਵਾ, ਇਹਦੀ ਜਿੰਨੀ ਵੀ ਮਦਦ ਹੋਏ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੇਖੋ ਜੀ, ਇੱਥੇ ਮੈਂਬਰ ਪੰਚਾਇਤ ਸਾਰੇ ਪਹੁੰਚੇ ਨੇ, ਜ਼ਿਮੀਂਦਾਰ ਭਰਾ ਵੀ ਸਾਰੇ ਪਹੁੰਚੇ ਨੇ। ਸਾਰਿਆਂ ਨੇ ਇਹਦੇ ਵਾਸਤੇ ਮੰਗ ਕੀਤੀ ਆ ਕਿ ਇਹ ਭਰਾ ਦਾ ਜਿਹੜਾ ਕੁਝ ਨਾ ਕੁਝ ਇਹਨੂੰ ਦਿੱਤਾ ਜਾਵੇ, ਸਰਕਾਰ ਵੱਲੋਂ ਵੀ ਤੇ NRI ਵੀਰਾਂ ਵੱਲੋਂ ਵੀ। ਹੋਰ ਵੀਰ ਜੀ ਕੋਈ ਦੱਸਿਓ, ਆਓ ਕੋਈ ਗੱਲ ਕਰੀਏ, ਆਓ।
ਬਾਬਾ ਜੀ, ਆ ਜਾਓ ਲਾਗੇ।
ਕੀ ਕਹਿਣਾ ਚਾਹੋਗੇ ਗਰੀਬ ਭਰਾ ਬਾਰੇ?
ਇੱਧਰ ਆਓ।
ਇਹਦੀ ਮਦਦ ਵਾਸਤੇ ਕੋਈ ਕਹੀਏ ਸਰਕਾਰ ਨੂੰ।
ਸਰਕਾਰ ਅਗਾੜੀ ਬੇਨਤੀ ਕੀਤੀ ਜਾਂਦੀ ਆ ਕਿ ਇਹਦੀ ਮਦਦ ਕੀਤੀ ਜਾਵੇ। ਨਿੱਕੇ ਨਿੱਕੇ ਬੱਚੇ ਆ, ਕਾਰੋਬਾਰ ਇਹਦੇ ਸਿਰ ਦੇ ਉੱਤੇ ਹੀ ਆ। ਹਾਂ, ਹਾਂ। ਬਸ ਹੋਰ ਕੋਈ ਕਾਰੋਬਾਰ ਇਹਦਾ ਕੋਈ ਨਹੀਂ ਗਾ।
ਵੇਖੋ ਜੀ।
ਇਸ ਕਰਕੇ ਬੇਨਤੀ ਕੀਤੀ ਜਾਂਦੀ ਆ ਵੀ ਉਹਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਦਿੱਤਾ ਜਾਵੇ।
ਹਰ ਬੰਦੇ ਵੱਲੋਂ ਵੇਖੋ ਕਿਤਨਾ ਸਾਰੇ ਭਰਾ ਵਿਖਾਓ ਕਿੱਦਾਂ ਸਾਰੇ ਪਿੰਡ ਹੁੰਮ ਹੁਮਾ ਕੇ ਆਇਆ। ਜੇ ਨੁਕਸਾਨ ਹੋਇਆ ਤਾਂ ਹੀ ਆਇਆ। ਹਾਂਜੀ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਗੱਲ ਇਹ ਆ ਵੀ ਇਹ ਗਰੀਬ ਸੀਗਾ ਵਿਚਾਰਾ, ਇਹੀ ਇਹਦੇ ਕੋਲ 2 ਕਿੱਲੇ ਪੈਲੀ ਸੀਗੀ, ਠੇਕੇ ਤੇ ਲਈ ਆ, ਤੇ ਕੋਈ ਸ਼ਰਾਰਤ ਕਰ ਗਿਆ, ਬਹੁਤ ਮਾੜੀ ਗੱਲ ਹੋਈ ਆ। ਇਹ ਸਰਕਾਰ ਕੋਲ ਮੰਗ ਕਰਨੇ ਆ ਵੀ ਚਲੋ ਇਹਦੀ ਕੋਈ ਨਾ ਕੁਛ ਮਦਦ ਕੀਤੀ ਜਾਵੇ, ਜਾਂ ਕਿ ਹੋਰ ਵੀ ਸੱਜਣ ਵੀਰ ਜਿਨ੍ਹਾਂ ਨੂੰ ਰੱਬ ਨੇ ਦਿੱਤਾ ਵਾ, ਕੋਈ ਇਹਦੀ ਮਦਦ ਕੀਤੀ ਜਾਵੇ। ਅਗਾੜੀ ਆਪਣਾ ਝੋਨਾ ਲਾਉਣ ਜੋਗਾ ਹੋਵੇ। ਇਹ ਤੇ ਜੋ ਹੋ ਗਿਆ, ਉਹ ਤੇ ਹੁਣ ਹੋ ਨਹੀਂ ਸਕਦਾ। ਤੇ ਇੰਨਾ ਕੁਝ ਕਹਿੰਦਾ ਮਾਫੀ ਚਾਹੁੰਦਾ ਵਾਂ। ਸਾਰਿਆਂ ਨੂੰ ਬੇਨਤੀ ਆ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ, ਸਰਕਾਰ ਕੋਲ ਮੰਗ ਕਰਦੇ ਆ।
ਵੇਖੋ ਜੀ, ਤੂੜੀ ਵੀ ਗਈ, ਮਾਲ ਡੰਗਰ ਰੱਖਿਆ ਸੀ, ਦਾਣੇ ਵੀ ਗਏ।
ਠੇਕਾ ਜਿਹੜਾ ਉਹ ਵੀ ਗਿਆ ਇਹਦਾ। ਤੇ ਇਸ ਕਰਕੇ ਆਪਣਾ ਵੀਰ ਜੀ ਨੰਬਰ ਦਿਓ। ਆਹ ਫੋਨ ਨੰਬਰ ਆਪਣਾ ਲਿਖਾਉਣ ਲੱਗੇ ਨੇ, ਜਿਸ ਵੀ ਵੀਰ ਭਰਾ ਨੇ ਕੋਈ ਮਦਦ ਕਰਨੀ ਹੋਵੇ, ਉਹ ਇਹਨਾਂ ਦੇ ਫੋਨ ਦੇ ਨਾਲ ਹੀ ਸੰਪਰਕ ਕਰੇ। ਆਪਣਾ ਫੋਨ ਨੰਬਰ ਲਿਖਾ ਦਿਓ ਜੀ।
ਮੇਰਾ ਨੰਬਰ ਆ ਜੀ 9877128006 ਜੀ।
ਦੁਬਾਰਾ ਫੇਰ ਲਿਖ ਦਿਓ ਜੀ।
9877128006।
ਵੇਖੋ ਜੀ, ਫੋਨ ਨੰਬਰ ਉਹਨਾਂ ਨੇ ਆਪਣਾ ਲਿਖਾਇਆ ਵਾ। ਜਿਸ ਵੀ ਕਿਸੇ ਵੀਰ ਭਰਾ ਨੇ ਕੋਈ ਮਦਦ ਕਰਨੀ ਆ, ਇਸ ਵੀਰ ਦੀ ਇਸੇ ਫੋਨ ਦੇ ਉੱਤੇ ਸੰਪਰਕ ਕਰੇ। ਵੇਖੋ, ਹੋਰ ਵੀ ਇੱਕ ਤੇ ਇਕੱਠੇ ਹੋਏ ਆ, ਕੁਝ ਬੰਦੇ ਨਹੀਂ ਆ ਸਕੇ ਜਿਹੜੇ ਦੂਰ ਤੱਕ ਵਿਖਾਓਗੇ, ਦੂਰ ਤੱਕ ਚੱਕ ਜਿਹੜਾ ਵਾ ਸਾਰਾ ਹੀ ਸੜ ਚੁੱਕਾ ਵਾ।
ਇਹਦੇ ਤੋਂ ਝੋਨਾ ਲਾਉਣਾ ਸੀ ਇਹਨੇ ਵਿਚਾਰੇ ਨੇ ਖਰਚਾ ਕੱਢ ਕੇ ਤੇ।
ਹਾਂ, ਵੇਖੋ, ਇਹੋ ਹੀ ਪੈਸੇ ਚਾਰ ਬਚਣੇ ਸੀ ਜਿਹੜੇ ਦਾਣੇ ਘਰ ਰੱਖਣੇ ਸੀ ਤੇ ਉਹ ਤੋਂ ਅਗਾੜੀ ਫਿਰ ਝੋਨਾ ਲੱਗਣਾ ਸੀ। ਹੁਣ ਸਾਰਾ ਹੀ ਕੰਮ ਇਹ ਭਰਾ ਦਾ ਠੱਪ ਹੋ ਚੁੱਕਾ ਵਾ। ਇਸ ਕਰਕੇ ਸਰਕਾਰ ਤੋਂ ਵੀ ਮੰਗ ਆ, NRI ਵੀਰਾਂ ਤੋਂ ਵੀ ਮੰਗ ਵਾ ਕਿ ਇਹਦੀ ਜਿਹੜੀ ਭਰਾ ਦੀ ਆ ਮਦਦ ਵੱਧ ਤੋਂ ਵੱਧ ਕੀਤੀ ਜਾਵੇ, ਕਿਉਂ ਪਿੰਡ ਵਾਸੀ ਸਾਰੇ ਨਾਲ ਵਾ, ਸੱਚਾ ਸੁੱਚਾ ਬੰਦਾ ਵਾ ਇੱਕ ਸਿਰਫ ਭਰਾ ਸਾਡਾ। ਠੀਕ ਹੈ ਜੀ, ਚਿੰਤਾ ਨਹੀਂ ਕਰਨ ਦੀ ਲੋੜ, ਕੋਈ ਗੱਲ ਨਹੀਂ, ਸਭ ਕੁਝ ਹੋਊ।